ਹਾਂਜੀ, ਜੈ ਗਊ ਮਾਤਾ, ਜੈ ਗੋਪਾਲ ਜੀ, ਜੈ ਜੈ ਸ਼੍ਰੀ ਰਾਧੇ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਰੇ ਹੀ ਜਗਰਾਉਂ ਵਾਸੀਆਂ ਨੂੰ, ਸਾਰੇ ਹੀ ਗਰੁੱਪ ਮੈਂਬਰਾਂ ਨੂੰ, ਸ਼੍ਰੀ ਗਰੀ- ਅਹ ਦਾ ਗ੍ਰੀਨ ਪੰਜਾਬ ਮਿਸ਼ਨ ਟੀਮ ਨੂੰ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਜੀ ਕਿ ਥੋੜੀ ਦੇਰ ਪਹਿਲਾਂ ਹੀ, ਲਗਭਗ ਪਿਛਲੇ ਸਾਲ ਦੀ ਗੱਲ ਆ ਕਿ ਅਸੀਂ ਆਪਣੀ ਛੱਤ ਦੇ ਉੱਤੇ ਇੱਕ ਬੂਟਿਆਂ ਦਾ ਗਾਰਡਨ ਬਣਾਇਆ ਸੀਗਾ, ਟੈਰੇਸ ਗਾਰਡਨ ਜਿਹਨੂੰ ਕਹਿ ਦਿੰਦੇ ਆਪਾਂ। ਔਰ ਅੱਜ ਮੈਂ ਤੁਹਾਨੂੰ ਉਹਦੀ ਇੱਕ ਝਲਕ ਦਿਖਾ ਰਿਹਾ ਵੀ ਦੇਖੋ ਕਿੰਨਾ ਨਜ਼ਾਰਾ ਇਹਦਾ ਇੱਥੇ ਛੱਤ ਦੇ ਉੱਪਰ। ਇਹ ਛੱਤ ਦੇ ਉੱਪਰ ਹੈ ਜੀ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ। ਔਰ ਹੌਲੀ ਹੌਲੀ ਕਰਕੇ ਇਹ ਇੰਨਾ ਸੋਹਣਾ ਬਣ ਗਿਆ ਕਿ ਸਾਰੇ ਦੇਖੋ ਕਿੰਨਾ ਵਧੀਆ ਲੱਗਦਾ ਇਹਦੇ ਵਿੱਚ ਫੁੱਲ ਵੀ, ਫਲ ਵੀ। ਔਰ ਦੇਖੋ, ਮੈਂ ਤੁਹਾਨੂੰ ਇੱਕ ਨਜ਼ਾਰਾ ਦਿਖਾ ਰਿਹਾ ਵੀ ਆ ਦੇਖੋ ਕਿੰਨੇ ਸੰਤਰੇ, ਇਹ ਗੁੱਛੇ ਸੰਤਰਿਆਂ ਦੇ ਆ ਗਮਲੇ 'ਚ ਹੀ ਲੱਗੇ ਹੋਏ ਆ। ਲਓ ਦੇਖੋ, ਔਰ ਅਸੀਂ ਇਹਦੇ ਤੋਂ ਰੋਜ਼ ਟੋਕਰੀ ਭਰ ਕੇ, ਦੋ ਦਿਨ ਹੋ ਗਏ ਲਾਹੁੰਦਿਆਂ ਨੂੰ, ਅੱਜ ਫੇਰ ਤਿਆਰ ਹੋਏ ਪਏ ਆ। ਔਰ ਅਸੀਂ ਜੂਸ ਵੀ ਬਣਾ ਕੇ ਪੀਤਾ। ਮੈਂ ਸਾਰੀ ਗ੍ਰੀਨ ਪੰਜਾਬ ਮਿਸ਼ਨ ਟੀਮ ਨੂੰ, ਸਤਪਾਲ ਸਿੰਘ ਦੇੜਕਾ ਗ੍ਰੀਨ ਮੈਨ ਉਹਨਾਂ ਦਾ, ਮੈਡਮ ਕੰਚਨ ਗੁਪਤਾ ਜੀ ਦਾ ਬੜਾ ਹੀ ਦਿਲੋਂ ਧੰਨਵਾਦੀ ਹਾਂ। ਦੇਖੋ ਕਿੰਨਾ ਨਜ਼ਾਰਾ ਇੱਥੇ। ਆਹ ਦੇਖੋ ਇੰਨਾ ਵੱਡਾ ਭਰਿਆ ਹੋਇਆ, ਔਰ ਨਾਲ ਨਾਲ ਆ ਦੇਖੋ ਇਧਰ ਮਸੰਮੀਆਂ ਵੀ ਲੱਗੀਆਂ ਹੋਈਆਂ। ਉਹ ਦੇਖੋ, ਦਿਖ ਰਹੀ ਹਰੇ ਰੰਗ ਦੀ। ਔਰ ਗਾਹਾਂ ਸਾਡੇ ਉਹ ਦੇਖੋ ਨਿੰਬੂ ਵੀ ਲੱਗੇ ਹੋਏ ਆ। ਦੇਖੋ ਲੈ, ਐਨ ਭਰੇ ਪਏ ਆ ਗੁੱਛੇ। ਬੜਾ ਹੀ ਵਧੀਆ ਨਜ਼ਾਰਾ, ਬਹੁਤ ਹੀ ਵਧੀਆ। ਦੇਖੋ ਇੱਧਰ ਲੈ, ਇਹ ਸਾਰੇ ਹੀ ਨਜ਼ਾਰਾ ਦੇਖ ਰਹੇ ਹੋ ਤੁਸੀਂ। ਸ਼ਾਸਤਰੀ ਨਗਰ ਇੱਕ ਨੰਬਰ ਗਲੀ, ਸਾਡੇ ਘਰੇ ਲੱਗਿਆ ਹੋਇਆ। ਮੈਂ ਨਵੀਨ ਗੋਇਲ ਗੱਲ ਕਰ ਰਿਹਾ ਜੀ। ਤੇ ਮੈਨੂੰ ਸਾਰਾ, ਮੈਂ ਉਹਨਾਂ ਦਾ ਬੜਾ ਬੜਾ ਧੰਨਵਾਦ ਆ ਜੀ, ਧੰਨਵਾਦ ਕਰਦਾ ਸਤਪਾਲ ਵੀਰੇ ਦਾ, ਮੈਡਮ ਦਾ, ਸਾਰੀ ਗ੍ਰੀਨ ਪੰਜਾਬ ਮਿਸ਼ਨ ਟੀਮ ਦਾ, ਨਰੇਸ਼ ਵਰਮਾ ਜੀ ਦਾ, ਮਲਹੋਤਰਾ ਜੀ ਦਾ, ਸਾਡੇ ਪ੍ਰੋਫੈਸਰ ਸਾਹਿਬ ਉਹਨਾਂ, ਸੰਧੂ ਸਾਹਿਬ ਉਹਨਾਂ ਦਾ, ਹੰਦ ਨਰਾਇਣ ਜੀ ਦਾ, ਸਾਰਿਆਂ ਦਾ ਹੀ ਬਹੁਤ ਦਿਲੋਂ ਤਾਂ ਸਤਿਕਾਰ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਮੋਟੀਵੇਟ ਕੀਤਾ ਇਸ ਕੰਮ ਲਈ ਵੀ ਯਾਰ ਅਸੀਂ ਗਾਰਡਨ ਆ। ਦੇਖੋ ਆ ਅੰਬ ਦਾ ਬੂਟਾ ਐਡਾ ਵੱਡਾ ਹੋ ਗਿਆ, ਔਰ ਆਉਣ ਵਾਲੇ ਸੀਜ਼ਨ ਦੇ ਵਿੱਚ ਉਮੀਦ ਆ ਵੀ ਤੁਹਾਨੂੰ ਅੰਬ ਵੀ ਦਿਖਾ ਦਿਆਂਗੇ ਲੱਗੇ ਹੋਏ ਛੱਤ ਦੇ ਉੱਪਰ ਸਾਰੇ। ਔਰ ਦੇਖੋ ਇੱਧਰ ਹੋਰ ਵੀ ਬੂਟੇ ਲੱਗੇ ਹੋਏ ਆ। ਬੜਾ ਹੀ ਨਜ਼ਾਰਾ ਜੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜੀ ਵੀ ਸਾਰੇ ਜਾਣੇ ਆਪਦੀ ਛੱਤ ਤੇ ਇਦਾਂ ਦੇ ਬੂਟੇ ਲਾਓ, ਟੈਰੇਸ ਗਾਰਡਨ ਬਣਾਓ, ਜਿਹੜੀਆਂ ਆਪਣੇ ਛੱਤਾਂ ਵਿਹਲੀਆਂ ਪਈਆਂ ਉਹਨੂੰ ਯੂਜ਼ ਕਰੀਏ। ਔਰ ਦੇਖੋ ਕਿੰਨਾ ਨਜ਼ਾਰਾ, ਇਹੋ ਜਿਹਾ ਗੱਲਬਾਤ ਬਣ ਜਾਂਦੀ ਆ, ਬੜਾ ਪਿਆਰ ਪੈ ਜਾਂਦਾ ਇਹਨਾਂ ਨਾਲ, ਬੜਾ ਆਨੰਦ ਆਉਂਦਾ ਫਿਰ ਇੱਥੇ ਖੜ ਕੇ। ਦੇਖੋ ਕਿੰਨਾ ਨਜ਼ਾਰਾ। ਸਾਰਿਆਂ ਨੂੰ ਬੇਨਤੀ ਹੈ ਜੀ ਵੀ ਜਰੂਰ ਅੱਗੇ ਆਓ, ਸਟੈਪ ਅਪ ਕਰੋ। ਆਪਾਂ ਇਹਨਾਂ ਨੂੰ ਬੁਲਾ ਕੇ ਤੁਸੀਂ ਘਰੇ ਆਪਦੇ ਗਾਰਡਨ ਲਗਵਾਓ, ਬਣਵਾਓ ਤੇ ਇਹਦਾ ਨਜ਼ਾਰਾ ਲਓ ਆਪਦੇ ਬੱਚਿਆਂ ਨੂੰ। ਅਸੀਂ ਅੱਜ ਦੇ ਦੋ ਟੋਕਰੀਆਂ ਲਾਈਆਂ ਸੀ, ਜੂਸ ਵੀ ਬਣਾ ਕੇ ਪੀਤਾ, ਨਾਲ ਵਿੱਚ ਚੁਕੰਦਰ ਮਿਕਸ ਕਰ ਲਈ, ਨਾਲ ਸੇਬ ਮਿਕਸ ਕਰਕੇ, ਕਿਉਂਕਿ ਥੋੜ੍ਹੀਆਂ ਖੱਟੀਆਂ ਸੀਗੀਆਂ। ਤੇ ਬਹੁਤ ਹੀ ਵਧੀਆ ਨਜ਼ਾਰਾ। ਜੈ ਜੈ ਸ਼੍ਰੀ ਰਾਧੇ, ਜੈ ਗਊ ਮਾਤਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਿਉਂਦੇ ਵਸਦੇ ਰਹੋ ਜੀ। ਮੈਂ ਪ੍ਰਮਾਤਮਾ ਅੱਗੇ ਬੇਨਤੀ ਕਰਦਾ ਜੀ, ਸਤਪਾਲ ਜੀ, ਮੈਡਮ, ਸਾਰੀ ਟੀਮ ਇਦਾਂ ਹੀ ਜਗਰਾਉਂ ਦੀ, ਸਾਰੇ ਪੰਜਾਬ ਦੀ ਤੁਸੀਂ ਇਦਾਂ ਹੀ ਸੇਵਾ ਕਰਦੇ ਰਹੋ ਔਰ ਐਂ ਹੀ ਆਪਦੇ ਮਿਸ਼ਨ ਦੇ ਵਿੱਚ ਕਾਮਯਾਬ ਹੋਵੋ। ਤੁਹਾਨੂੰ ਪ੍ਰਮਾਤਮਾ ਤੰਦਰੁਸਤੀਆਂ ਬਖਸ਼ੇ, ਖੁਸ਼ੀਆਂ ਖੇੜੇ ਤੁਹਾਡੇ ਘਰੇ ਲਿਆਵੇ ਜੀ। ਜੈ ਜੈ ਸ਼੍ਰੀ ਰਾਧੇ।